ਮੇਰਾ ਰੰਗ ਦੇ ਤਰੀ ਸਰਕਾਰ ਭਗਵੰਤ ਭਰ ਤੁਹਾਡੇ ਵਿੱਚ ਪਹੁੰਚ ਚੁਕੇ ਨੇ ਇਨਕਲਾਬ ਬੋਲੇ ਸੋਨਿਆਲ ਗੁਰੂ ਕੀ ਪਵਿੱਤਰ ਨਗਰੀ ਪਵਿੱਤਰ ਧਰਤੀ ਸ਼ਹੀਦਾਂ ਦੀ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਸ ਬਾਜ਼ਾਰ ਦੇ ਵਿੱਚ ਅੱਜ ਆਉਣ ਦਾ ਮੌਕਾ ਮਿਲਿਆ ਬਹੁਤ ਖੁਸ਼ੀ ਹੈ ਕਿ ਤੁਸੀਂ ਆਪਣੇ ਆਪਣੇ ਘਰਾਂ ਚੋਂ ਦੁਕਾਨਾਂ ਚੋਂ ਬਾਹਰ ਨਿਕਲ ਕੇ ਮਾਨ ਸਨਮਾਨ ਦੇ ਰਹੇ ਹੋ। ਔਰ ਇਸ ਮਾਨ ਸਨਮਾਨ ਦਾ ਕਿਸੇ ਕਰੰਸੀ ਚ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ। ਸਾਡੇ ਪ੍ਰਧਾਨ ਜੀ ਅਮਨ अरोड़ा ਜੀ, ਵਾਈਸ ਪ੍ਰੈਜ਼ੀਡੈਂਟ ਸ਼ਹਿਰੀ ਕਲ ਸੀ ਜੀ, ਸਾਡੇ ਖੇਤੀ ਮੰਤਰੀ ਖੁੱਡੀਆਂ ਸਾਹਿਬ, ਕੁਲਦੀਪ ਸਿੰਘ ਧਾਲੀਵਾਲ ਸਾਹਿਬ ਸਾਡੇ ਲਾਲਜੀਤ ਭੁੱਲਰ ਜੀ ਡਾਕਟਰ ਅਜੇ ਜੀ ਇਹ ਸਾਡੇ ਜਿੰਨੇ ਵੀ ਐਮਐਲਏ ਤੁਸੀਂ ਇੱਥੋਂ ਚੁਣ ਕੇ ਭੇਜੇ ਸਾਰੇ ਨਾਲ ਹੀ ਐ ਔਰ ਜਿੰਨੇ ਵੀ ਐਮਸੀ ਦੇ ਕੈਂਡੀਡੇਟ ਖੜੇ ਨੇ ਅਲੱਗ-ਅਲੱਗ ਵਾਰਡਾਂ ਤੋਂ ਉਹ ਵੀ ਨਾਲ ਹੀ ਐ ਸੋ ਸਾਰੇ ਕੱਲੇ-ਕੱਲੇ ਵਾਰਡ ਤਾ ਨਹੀਂ ਜਾਇਆ ਜਾਣਾ ਪਰ ਮੈਂ ਤੁਹਾਨੂੰ ਇਨਕ ਇੱਕ ਸੁਨੇਹਾ ਦੇ ਦੇਣਾ ਕਿ ਜਿੱਥੇ ਝਾੜੂ ਦਾ ਬਟਨ ਮਸ਼ੀਨ 'ਚ ਹੋਵੇ ਉਹ ਝਾੜੂ ਵਾਲਾ ਬਟਨ ਦੱਬ ਦੋ ਸਮਝ ਲਓ ਆਪਣੇ ਜਵਾਕਾਂ ਦੀ ਕਿਸਮਤ ਵਾਲਾ ਬਟਨ ਦੱਬ ਲਿਆ ਕਿਉਂਕਿ ਅੰਮ੍ਰਿਤਸਰ ਸਾਹਿਬ ਇੱਕ ਇਤਿਹਾਸਿਕ ਸ਼ਹਿਰ ਹੈ ਲੱਖਾਂ ਲੋਕ ਹਰ ਰੋਜ਼ ਦਰਬਾਰ ਸਾਹਿਬ ਦਰਸ਼ਨ ਕਰਨ ਆਉਂਦੇ ਆ ਦਰਗਾਣਾ ਮੰਦਰ ਦੇਖਣ ਆਉਂਦੇ ਆ ਬਾਗਾ ਬਾਡਰ ਦੇਖਣ ਆਉਂਦੇ ਆ ਜਲਿਆਂ ਵਾਲਾ ਬਾਗ ਦੇਖਣ ਆਉਂਦੇ ਆ ਸੋ ਇਹਨੂੰ ਖੂਬਸੂਰਤ ਬਣਾਉਣਾ ਇੱਕ ਨਮੂਨੇ ਦਾ ਸ਼ਹਿਰ ਦੁਨੀਆ ਦਾ ਦੁਨੀਆ ਦਾ ਨਮੂਨੇ ਦਾ ਸ਼ਹਿਰ ਬਣਾਉਣਾ ਸੁਪਨਾ ਹੈ ਬੜੀ ਜਲਦੀ ਇਲੈਕਟ੍ਰੋਨਿਕ ਬੱਸਾਂ ਔਰ ਨਾਲ ਨਾਲ ਜਿਹੜਾ ਪੁਰਾਣਾ ਬਾਜ਼ਾਰ ਹੈ ਤੰਗ ਹੋ ਗਈਆਂ ਗਲੀਆਂ ਜਾਂ ਜਿਹੜੀਆਂ ਤਾਰਾਂ ਕਰਕੇ ਖੂਬਸੂਰਤੀ ਜਿਹੜੀ ਮਾਰੀ ਜਾਂਦੀ ਹੈ ਉਹ ਠੀਕ ਕਰਨੀ ਹੈ ਸੀਵਰੇਜ ਦਾ ਪਾਣੀ ਤੇ ਉਹ ਜਿਹੜਾ ਜਾਂਦਾ ਬਾਗੇ ਬਾਡਰ ਦੇ ਸੜਕ ਦੇ ਨਾਲ-ਨਾਲ ਜਿਹੜਾ ਨਾਲਾ ਜਾਂਦਾ ਹੈ ਗੰਦਾ ਉਹਨੂੰ ਵੀ ਸਾਫ਼ ਕਰਨਾ ਹੈ ਔਰ ਸਾਰੇ ਪ੍ਰੋਜੈਕਟ ਬਣੇ ਪਏ ਨੇ ਔਰ ਅੰਮ੍ਰਿਤਸਰ ਸ਼ਹਿਰ ਜਿਹੜਾ ਹੈ ਉਹ ਇਸ ਤਰ੍ਹਾਂ ਦਾ ਬਣਾਉਣਾ ਹੈ ਕਿ ਇੱਥੇ 1 ਲੱਖ ਬੰਧਾਰ ਰੋਜ਼ ਆਉਂਦਾ ਹੈ ਇੱਥੇ ਆ ਕੇ ਉਹ ਘਟੁਕਟ 2-4 ਦਿਨ ਇੱਥੇ ਰਹਿ ਕੇ ਜਾਵੇ ਤਾਂ ਕਿ ਸ਼ਹਿਰ ਦੀ ਜਿਹੜੀ ਇਕਨੋਮੀ ਆ ਉਹ ਬੂਸਟ ਹੋ ਜੂਗੀ ਬਹੁਤ ਸਾਰਾ ਲੋਕ ਇੱਥੋਂ ਖਰੀਦਾਰੀਆਂ ਕਰਨਗੇ ਰਹਿਣਗੇ ਉਹਦੇ ਨਾਲ ਸਾਰਾ ਇਕਨੋਮੀ ਬੂਸਟ ਹੋ ਜਾਂਦੀ ਹੈ ਸੋ ਅੱਜ ਮੈਂ ਸ਼ੁਰੂਆਤ ਜਿਹੜੀ ਕੈਂਪੇਨ ਦੀ ਉਹ ਇਸ ਪਵਿੱਤਰ ਧਰਤੀ ਤੋਂ ਕਰ ਰਿਆਂ ਆਸ਼ੀਰਵਾਦ ਲੈ ਕੇ ਕਿ ਤੁਸੀਂ ਸ਼ਹਿਰ ਦੇ ਵਿੱਚ ਆਪਣੇ ਕਿਉਂਕਿ ਜਿਹੜੀ ਐਮਸੀ ਦੀ ਇਲੈਕਸ਼ਨ ਹੈ ਉਹ ਲੋਕਾਂ ਦੀ ਇਲੈਕਸ਼ਨ ਹੁੰਦੀ ਹੈ ਕਿਉਂਕਿ ਤੁਸੀਂ ਉਸ ਬੰਦੇ ਨੂੰ ਜਾਣਦੇ ਹੋ ਨਿਓ ਜਿਹੜਾ ਐਮਸੀ ਖੜਾ ਹੁੰਦਾ ਹੈ ਔਰ ਉਹ ਬੰਦਾ ਵੀ ਤੁਹਾਨੂੰ ਸਾਰਿਆਂ ਨੂੰ ਜਾਣਦਾ ਹੁੰਦਾ ਹੈ ਹਰ ਰੋਜ਼ ਮੱਥੇ ਲੱਗਦੇ ਹੋ ਇੱਕ ਦੂਜੇ ਤੇ ਦੁਕਾਨਾਂ ਤੇ ਮਕਾਨਾਂ ਤੇ ਜਾਂ ਫੰਕਸ਼ਨਾਂ ਤੇ ਤਿਆਰਾਂ 'ਚ ਸੋ ਤੁਸੀਂ ਇਹ ਨਹੀਂ ਕਹਿ ਸਕਦੇ ਯਾਰ ਸਾਨੂੰ ਤਾਂ ਪਤਾ ਹੀ ਨਹੀਂ ਸੀ ਕਿ ਹੋ ਜਾਏ ਤੁਸੀਂ ਜਾਣਦੇ ਹੋ ਸਰ ਚੰਗੇ ਬੰਦੇ ਨੂੰ ਜੁਟਾਓ ਔਰ ਜੇ ਸ਼ਹਿਰ ਦੇ ਵਿੱਚ ਤੁਹਾਡੀ ਆਪਣੀ ਸਰਕਾਰ ਹੋਊਗੀ ਤੁਹਾਡਾ ਆਪਣਾ ਮੇਅਰ ਹੋਊਗਾ ਕਾਉਂਸਲਰ ਹੋਣਗੇ ਤੇ ਸ਼ਹਿਰ ਦੇ ਕੰਮ ਜਿਹੜੇ ਨੇ ਲੋਕਲ ਗਵਰਨਮੈਂਟ ਜਿਹੜੀ ਕਹਿੰਦੇ ਆਪਾਂ ਉਹ ਇਸੇ ਕਰਕੇ ਕਹਿੰਦੇ ਕਿ ਇੱਥੋਂ ਦੀ ਗਵਰਨਮੈਂਟ ਲੋਕਲ ਅੰਮ੍ਰਿਤਸਰ ਦੀ ਆਪਣੀ ਗਵਰਨਮੈਂਟ ਸੁ ਆਪ ਦੀ ਗਵਰਨਮੈਂਟ ਬਣਾਓ ਤਾਂ ਕਿ ਸਾਡੇ ਕੋਲੇ ਜਦੋਂ ਤੁਹਾਡੇ ਇਸ ਫਤਵੇ ਦਾ ਜਿਹੜਾ ਸਾਡੇ ਕੋਲੇ ਪਹੁੰਚੂਗਾ ਕਿ ਕੋਈ ਮੰਗ ਸ਼ਹਿਰ ਵਾਸਤੇ ਕੋਈ ਪੈਸੇ ਚਾਹੀਦੇ ਆ ਕੋਈ ਪ੍ਰੋਜੈਕਟ ਚਾਹੀਦਾ ਉਹ ਸਾਡੀ ਗਰੰਟੀ ਹੈ ਕਿ ਲਿਖੇ ਦੇਣਾ ਤੁਹਾਡੇ ਨਮਾਇੰਦਿਆਂ ਨੇ ਐ ਸਾਈਨ ਅਸੀਂ ਕਰਨੇ ਆਂ ਔਰ ਖਾਸ ਤੌਰ ਤੇ ਅਮਰਖਰ ਸ਼ਹਿਰ ਵਾਸਤੇ ਕਿਹੜਾ ਕੋਈ ਹੋਊਗਾ ਜਿਹੜਾ ਜਵਾਬ ਦੇ ਦੇਊਗਾ ਇੱਥੇ ਵਾਸਤੇ ਇੱਥੇ ਤਾਂ ਪੁੰਨੀ ਲੱਗਦਾ ਇੱਥੇ ਤਾਂ ਕਈ ਗੁਣਾ ਹੋ ਕੇ ਨਿਕਲਦਾ ਐ ਸੋ ਇਸ ਕਰਕੇ ਤੁਹਾਡੇ ਕੋਲੇ ਆਏ ਆ ਮੀਡੀਆ ਵਾਲੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਪੂਰੀ ਦੁਨੀਆ ਦੇ ਵਿੱਚ ਇਸ ਰੋਡ ਸ਼ੋ ਨੂੰ ਕਵਰ ਕਰ ਰਹੇ ਨੇ ਔਰ ਜਿਨਨੇ ਵੀ ਮਾਮਾ ਪੈਣਾ ਛੋਟੇ ਬੱਚੇ ਬਜ਼ੁਰਗ ਔਰ ਪਾਰਟੀ ਦੇ ਵਰਕਰ ਪਾਰਟੀ ਦੇ ਅਣਥਕ ਸਾਡੇ ਭਮੱਕੜ ਚੇਅਰਮੈਨ ਸਾਹਿਬਾਨ ਨਾਲ ਜਿਹੜੇ ਅੰਮ੍ਰਿਤਸਰ ਦੇ ਅਜਨਾਲੇ ਦੇ ਤਰਨਤਾਰਨ ਦੇ ਪੱਟੀ ਦੇ ਹਰਦਵਾਲੇ ਦੇ ਇਲਾਕਿਆਂ ਦੇ ਵੀ ਜਿਨ੍ਹਾਂ ਆਮ ਆਦਮੀ ਪਾਰਟੀ ਨੂੰ ਪਿਆਰ ਕਰਨ ਵਾਲੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਆਏ ਆ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਤੇ ਮੈਂ ਸਹੀ ਕਹੂੰਗਾ ਕਿ ਹਕੂਮਤ ਉਹ ਕਰਤੇ ਹਨ ਜਿੰਨਾਂ ਕ ਦਿਲੋਂ ਪਰ ਰਾਜ ਹੁੰਦਾ ਹੈ ਕੇਜਰੀਵਾਲ ਇਹ ਸੇ ਕਰਕੇ दिल्ली च राज कर दिया क्योंकि दिलों पर राजा पर हकूमत वो करते हैं जिनका दिलों पर राज होता है यूं कहने को तो मुर्गे के सर पे भी ताज होता है सो असी असी किसी माफिया च हिस्सा नहीं पाया ना पाने असी रेत खडा ज बसा जब हिस्सा नहीं पाया ना पाना हिस्सा ਪਾਇਆ ਤੇ ਪਾਉਣਾ ਤਾਂ ਪੰਜਾਬ ਦੇ ਸਵਾ 3 ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ ਹੋਰ ਕੀ ਹਿੱਸਾ ਨਹੀਂ ਪਾਉਣਾ ਸੋ ਇਸ ਕਰਕੇ 3 ਸਾਲ ਪਾਉਨੇ 3 ਸਾਲ ਹੋ ਗਏ 50000 ਸਰਕਾਰੀ ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡਾ ਛੋਟਾ ਵੱਡਾ ਭਾਈ ਆਖੜਾ 50000 ਸਰਕਾਰੀ ਨੌਕਰੀਆਂ ਦੇ ਕੇ ਪਹਿਲੇ 3 ਸਾਲਾਂ ਚ ਔਰ ਕੋਈ ਪੈਸਾ ਨਹੀਂ ਲਿਆ ਕਿਸੇ ਦਾ ਕੋਈ ਸ਼ਪਾਰਸ਼ ਨਹੀਂ ਲਾਉਣੀ ਪਈ ਪੇਪਰ ਦਿੱਤਾ ਨੰਬਰ ਆ ਗਏ ਮੈਰਿਟ 'ਚ ਨੌਕਰੀ ਮਿਲ ਗਈ ਇੱਕ ਘਰ ਚ ਦੋ ਦੋ ਨੂੰ ਵੀ ਮਿਲ ਗਈ ਭੈਣ ਭਾਈ ਨੂੰ ਮਿਲ ਗਈ ਜਾਂ ਦੋ ਭੈਣਾਂ ਨੂੰ ਮਿਲ ਗਈ ਜਾਂ ਪਾਈਆਂ ਨੂੰ ਮਿਲ ਗਈ ਪੜੋ ਪੜ ਕੇ ਕੰਪੀਟੀਸ਼ਨ ਵਾਲਾ ਪੇਪਰ ਦਿਓ ਤੇ ਸਰਕਾਰ ਤੋਂ ਨੌਕਰੀ ਲਓ ਪੰਜਾਬ ਨੂੰ ਤਰੰਗਲਾ ਤਾਈਓ ਬਣਾਵਾਂਗੇ ਹੁਣ ਬਾਹਰਲੇ ਮੁਲਕਾਂ ਵਾਲਾ ਪਾਸਾ ਛੱਡ ਦਈਏ ਕਿਉਂਕਿ ਉਹਨਾਂ ਦਾ ਵੀ ਬੁਰਾ ਹਾਲ ਹੋ ਗਿਆ ਹੁਣ ਉਹ ਉੱਥੋਂ ਆਪ ਕਹਿਣ ਲੱਗੇ ਉਧਰ ਨੂੰ ਜਾਓ ਆਪਾਂ ਕਿੱਥੋਂ ਦੇ ਰਹਿ ਗਏ ਫਿਰ ਹੁਣ ਨਾ ਇੱਧਰ ਦੇ ਨਾ ਉਧਰ ਦੇ ਇੱਥੇ ਆਪਾਂ ਆਪਣੀ ਧਰਤੀ ਨੂੰ ਠੀਕ ਕਰੀਏ ਆਪਣੇ ਸ਼ਹਿਰਾਂ ਨੂੰ ਆਪਣੇ ਕਸਬਿਆਂ ਨੂੰ ਸ਼ਿੰਗਾਰੀਏ ਇੱਥੇ ਹੀ ਰੋਜ਼ਗਾਰ ਮਿਲੇ ਇੱਥੇ ਹੀ ਕੰਮ ਕਰ ਕਰਕੇ ਸ਼ਾਮ ਨੂੰ ਘਰੇ ਜਾ ਕੇ ਰੋਟੀ ਖਾਈਏ ਆਪਣੇ ਪਰਿਵਾਰ ਚ ਨਹੀਂ ਤਾਂ ਤਰਸਦੇ ਰਹਨੇ ਆ ਦਿਵਾਲੀ ਵੇਲੇ ਆਵਾਂਗੇ ਦਸਹਰੇ ਵੇਲੇ ਆਵਾਂਗੇ ਬਸਾਖੀ ਵੇਲੇ ਆਵਾਂਗੇ ਸੋ ਵੀਰੋ ਮੈਨੂੰ ਉਮੀਦ ਹੈ ਕਿ ਅੰਮ੍ਰਿਤਸਰ ਵਾਲ ਨੇ ਪਹਿਲਾਂ ਵੀ ਬਹੁਤ ਸਾਰਾ ਪਿਆਰ ਦਿੱਤਾ ਹੈ ਔਰ ਜਦੋਂ ਵੀ ਅੰਮ੍ਰਿਤਸਰ ਆਇਆ ਐਂ ਲੱਗਦਾ ਕਿ ਸ਼ਾਇਦ ਇਤੂ ਵੱਧ ਕੱਟ ਤੱਕ ਕੀ ਹੋਊਗਾ ਜਾਂ ਇਤੂ ਵੱਧ ਪਿਆਰ ਤੱਕ ਕੀ ਹੋਊਗਾ ਤੁਸੀਂ ਆਪਣਾ ਰਿਕਾਰਡ ਆਪ ਹੀ ਤੋੜਾ ਨੇ ਤੋੜ ਲੈਨੇ ਹੋ ਸੋ ਮਾਝੇ ਵਾਲਿਆਂ ਤੇ ਯਕੀਨ ਹੈ ਮੈਨੂੰ ਸੋ ਮੈਨੂੰ ਉਮੀਦ ਹੈ ਕਿ ਤੁਸੀਂ 21 ਤਰੀਕ ਨੂੰ ਜਿਹੜਾ ਜਿੱਥੇ ਵੀ ਤੁਹਾਡਾ ਬਾਡ ਪੈਂਦਾ ਹੈ ਉਥੇ ਤੱਕ ਜਿਹੜਾ ਚੋਣ ਨਿਸ਼ਾਨ ਹੈ ਆਪਣਾ ਝਾੜੂ ਦਾ ਉਹਦੇ ਤੇ ਤੁਸੀਂ ਬਟਨ ਦੱਬੋਗੇ ਬਾਕੀ ਤੁਹਾਨੂੰ ਪਤਾ ਮੂਰ ਅੱਗੇ ਕੌਣ ਹੈ ਇੱਕ ਤਾਂ ਹੈ ਹੀ ਨਹੀਂ ਉਹ ਤਾਂ ਪਰਮਾਤਮਾ ਵੱਲੋਂ ਵੇਲੇ ਹੋਗੇ ਠੀਕ ਹੈ ਦੂਜੇ ਆਪਸ ਵਿੱਚ ਲੜੀ ਜਾਂਦੇ ਨੇ ਮੈਂ ਬਣੂ ਉਹਨੂੰ ਨਹੀਂ ਬਣਨ ਦਿੰਦਾ ਉਹ ਲੱਤ ਖਿੱਚੀ ਜਾਂਦੇ ਆਪਸ ਇੱਕ ਦੂਜੇ ਦੀਆਂ ਸੋ ਆਪਾਂ ਇਹਨਾਂ ਦੀਆਂ ਲੜਾਈਆਂ ਚ ਕੀ ਲੈ ਪੈ ਕੇ ਦੇਖ ਵੀ ਲੈਣ ਆਲੇ ਪਰਖ ਵੀ ਲੈ ਉਹ ਪਰਖਿਆ ਹਨ ਕੀ ਪਰਖੀਏ ਸੋ ਨਵੀ ਸੋਚ ਨੂੰ ਨਵੀ ਪਾਰਟੀ ਨੂੰ ਨਵੇਂ ਖੂਨ ਨੂੰ ਨਵੇਂ ਵਿਚਾਰਾਂ ਨੂੰ ਮੌਕਾ ਦਿਓ ਔਰ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੇ ਦੋ ਲਾ ਦਿਓ ਤਾਂ ਕਿ ਸਾਨੂੰ ਹੌਸਲਾ ਹੋ ਜੇ ਕਿ ਅੰਮ੍ਰਿਤਸਰ ਵਾਲੇ ਪਾਸੇ ਤੋਂ ਤਾਂ ਫਿਰ ਮਤਲਬ ਹਾਂ ਹੀ ਸਮਝੀਏ ਫਿਰ ਹੈ ਦੋਨੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਜ਼ਿੰਦਾਬਾਦ ਫੋੜ ਜਾ ਹੋਰ ਉੱਚੀ ਇੱਧਰ ਲਾਹੌਰ ਤੱਕ ਤਾਂ ਜਾਵੇ ਸ਼ਹੀਦ ਆਜ਼ਮ ਭਗਤ ਸਿੰਘ ਹੋਰ ਇੱਥੋਂ ਹੀ आ रूट से जो आजादी इनकला बहुत बहुत धनबाद जो रहो बहुत बहुत मेहरबानी जिंदाबाद रहो आबाद रहो बहुत बहुत धनबाद पहुंच चुके ने made